ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਕਰਵਾਏ ਖੇਡ ਮੁਕਾਬਲੇ। ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਅਤੇ ਡੀਜੀਪੀ ਗੌਰਵ ਯਾਦਵ ਦੀਆਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਸ਼੍ਰੀ ਭਾਗੀਰਥ ਮੀਨਾ ਆਈਪੀਐਸ ਐਸਐਸਪੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵੱਲੋਂ ਜ਼ਿਲ੍ਹੇ ਅੰਦਰ ਨਸ਼ਾ ਖਿਲਾਫ ਮੁਹਿੰਮ ਵਿੱਢੀ ਗਈ। ਇਸ ਤਹਿਤ ਪੁਲਿਸ ਦੀਆਂ ਵੱਖ-ਵੱਖ ਟੁਕੜੀਆਂ ਬਣਾ ਕੇ ਲੋਕਾਂ ਨੂੰ ਸੈਮੀਨਾਰ ਲਗਾ ਕੇ ਨਸ਼ਿਆਂ ਤੋਂ ਦੂਰ ਰਹਿਣ ਲਈ ਅਪੀਲ ਕੀਤੀ ਜਾ ਰਹੀ ਹੈ। ਇਸ ਤਹਿਤ ਸ੍ਰੀ ਭਾਗੀਰਥ ਮੀਨਾ ਆਈਪੀਐਸ ਸ੍ਰੀ ਮੁਕਤਸਰ ਸਾਹਿਬ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਖੇਡਾਂ ਨਾਲ ਜੁੜਨ ਦਾ ਸੁਨੇਹਾ ਦਿੰਦੇ ਹੋਏ ਖੇਡ ਮੁਕਾਬਲੇ ਕਰਵਾਏ ਗਏ। ਇਹਨਾਂ ਖੇਡ ਮੁਕਾਬਲਿਆਂ ਦਾ ਉਦਘਾਟਨ ਸ੍ਰੀ ਭਾਗੀਰਥ ਮੀਨਾ ਆਈਪੀਐਸ ਵੱਲੋਂ ਨੌਜਵਾਨਾਂ ਨੂੰ ਖੇਡਾਂ ਨਾਲ ਜੁੜਨ ਦਾ ਇੱਕ ਸੰਦੇਸ਼ ਦਿੱਤਾ ਗਿਆ। KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਅਤੇ ਗੁਰਜੰਟ ਭੱਟੀ ਦੀ ਰਿਪੋਰਟ।
ਵਾਈਸ ਪ੍ਰਧਾਨ
ਪੁਰੀ ਸਾਹਿਬ ਅੱਗੇ ਨਾ।
ਜੀਵਨ ਗਰਗ ਜੀ, ਹਰਜੀਤ ਗਲੋਤਰਾ ਜੀ, ਜੋ ਬਾਸਕਟਬਾਲ ਐਸੋਸੀਏਸ਼ਨ ਦੇ ਅਹੁਦੇਦਾਰ ਨੇ, ਟਰੱਕ ਯੂਨੀਅਨ ਦੇ ਪ੍ਰਧਾਨ ਕਰਨਪਾਲ ਸਿੰਘ ਮਾਨ ਦੌਲਾ ਜੀ, ਸਾਡੇ ਯੂਥ ਗੁਰਸੇਵਕ ਸਿੰਘ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਸੁਹਿਰਦਤਾ ਨਾਲ ਨਸ਼ਿਆਂ ਨੂੰ ਖਤਮ ਕਰਨ ਦੀ ਜਿਹੜੀ ਸੁਹਿਰਦਤਾ, ਉਹਦੀ ਕੜੀ ਦੇ ਹੀ ਇਹ ਇੱਕ ਅੱਜ ਜਿਹੜਾ ਟੂਰਨਾਮੈਂਟ ਮਾਨਯੋਗ ਐਸਐਸਪੀ ਸਾਹਿਬ ਕਰਾ ਰਹੇ ਨੇ, ਤਾਂ ਉਸੇ ਕੜੀ ਦਾ ਹੀ ਹਿੱਸਾ ਹੈ ਕਿ ਜੋ ਪਹਿਲਾਂ ਜਿਹੜਾ ਨਸ਼ਿਆਂ ਦਾ ਦਰਿਆ ਵਗ ਰਿਹਾ ਸੀ, ਜਿਹੜਾ ਨੌਜਵਾਨੀ ਦਾ ਰੁਝਾਨ ਨਸ਼ਿਆਂ ਵੱਲ ਹੋ ਰਿਹਾ ਸੀ, ਉਹਨੂੰ ਰੋਕਣ ਦੇ ਲਈ ਵੱਖ-ਵੱਖ ਜਿਹੜੇ ਸਟੈਪ ਲਏ ਜਾ ਰਹੇ ਆ, ਜਿੱਥੇ ਪੁਲਿਸ ਆਪਣਾ ਕਾਨੂੰਨ ਦਾ ਸ਼ਿਕੰਜਾ ਕੱਸ ਕੇ ਸਮਗਲਰਾਂ ਨੂੰ, ਨਸ਼ਿਆਂ ਦਿਆਂ ਨੂੰ, ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ, ਉਹਨਾਂ ਨੂੰ ਰੋਕ ਰਹੀ ਹੈ, ਉੱਥੇ ਹੀ ਬੜੀ ਇੱਕ ਪੋਜ਼ਿਟਿਵ ਅਪਰੋਚ ਨਾਲ ਜਿਹੜਾ ਯੂਥ ਹੈ ਪੰਜਾਬ ਦਾ, ਉਹਨਾਂ ਨੂੰ ਗਰਾਊਂਡ ਵਿੱਚ ਲੈ ਕੇ ਆ ਕੇ ਤਾਂ ਕਿ ਉਹ ਸੁਚੇਤ ਹੋਣ, ਨਸ਼ਿਆਂ ਦੀ ਬੁਰਾਈ ਬਾਰੇ ਸੁਚੇਤ ਹੋਣ, ਉਹਦਾ ਇਹ ਬੜਾ ਵੱਡਾ ਉੱਦਮ ਹੈ। ਔਰ ਮੈਂ ਵਧਾਈ ਦਿੰਦਾ ਸਾਡੇ ਮਾਣਯੋਗ ਐਸਐਸਪੀ ਸਾਹਿਬ ਨੂੰ, ਜਿਨ੍ਹਾਂ ਦੇ ਇਹ ਮਿਹਨਤ ਸਦਕਾ ਅੱਜ ਇਹ ਦੂਸਰਾ ਟੂਰਨਾਮੈਂਟ ਹੈ। ਪਹਿਲਾਂ ਡਿਸਟ੍ਰਿਕਟ ਲੈਵਲ ਤੇ ਹੋਇਆ, ਅੱਜ ਅਸੀਂ ਸਬ ਡਿਵੀਜ਼ਨ ਲੈਵਲ ਤੇ ਕਰ ਰਹੇ ਹਾਂ ਔਰ ਇਹ ਕੜੀ ਲਗਾਤਾਰ ਜਾਰੀ ਰਹੇਗੀ, ਇੱਕ ਨਰੋਏ ਪੰਜਾਬ ਦੀ ਸਿਰਜਣਾ ਹੋਏਗੀ।
ਮਾਨਯੋਗ ਸੀਐਮ ਸਾਹਿਬ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜੋ ਨਸ਼ੇ ਦੇ ਖਿਲਾਫ ਇੱਕ ਜੰਗ ਛੇੜੀ ਗਈ ਹੈਗੀ, ਉਸੀ ਕੜੀ ਦੇ ਵਿੱਚ ਅੱਜ ਮੁਕਤਸਰ ਪੁਲਿਸ ਵੱਲੋਂ ਗਿੱਦੜਬਾਹਾ ਦੇ ਵਿੱਚ ਅਸੀਂ ਸਪੋਰਟਸ ਇਵੈਂਟ ਕੰਡਕਟ ਕਰਵਾਏ ਜਾ ਰਹੇ ਹੈਗੇ। ਇਹਦੇ ਵਿੱਚ ਬਾਸਕਟਬਾਲ ਔਰ ਕੁਸ਼ਤੀ ਕੇ ਖੇਲ ਅਸੀਂ ਅੱਜ ਕੰਡਕਟ ਕਰਵਾ ਰਹੇ ਹੈਗੇ। ਇਹ ਮੁਕਤਸਰ ਪੁਲਿਸ ਦਾ ਇੱਕ ਕੰਟੀਨਿਊਅਸ ਸਾਡਾ ਉਪਰਾਲਾ ਹੈਗਾ, ਜਿਹਦੇ ਵਿੱਚ ਅਸੀਂ ਵੱਖ-ਵੱਖ ਥਾਵਾਂ 'ਤੇ ਸੈਮੀਨਾਰ ਔਰ ਸਪੋਰਟਸ ਇਵੈਂਟ ਕੇ ਰਾਹੀਂ ਜੋ ਯੂਥ ਹੈਗਾ ਔਰ ਪਬਲਿਕ ਹੈਗਾ, ਉਹਨਾਂ ਨੂੰ ਨਸ਼ੇ ਦੀ ਜੋ ਦਲਦਲ ਹੈ, उससे ਬਾਹਰ ਨਿਕਾਲਣੇ ਦਾ ਸਾਡਾ ਉਪਰਾਲਾ ਹੈਗਾ ਔਰ ਇਹ ਸਾਡਾ ਉਪਰਾਲਾ ਕੰਟੀਨਿਊ ਚੱਲਦਾ ਰਹੇਗਾ, ਕਿਉਂਕਿ ਪੁਲਿਸ ਇਹ ਨਹੀਂ ਹੈ ਕਿ ਜੋ ਡਰੱਗਸ ਦਾ ਕੰਮ ਕਰਦੇ ਉਹਨਾਂ ਨੂੰ ਸਲਾਖਾਂ ਦੇ ਵਿੱਚ ਭੇਜੇ। ਉਹਦੇ ਇਲਾਵਾ ਜੋ ਡਰੱਗਸ ਕੀ ਦਲਦਲ ਦੇ ਵਿੱਚ ਫਸ ਗਏ, ਉਹਨਾਂ ਨੂੰ ਅਸੀਂ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਭਰਤੀ ਕਰਵਾ ਰਹੇ ਹੈਗੇ ਔਰ ਜੋ ਯੂਥ ਹੈਗਾ, ਉਹ ਸਾਨੂੰ ਸਪੋਰਟਸ ਐਕਟੀਵਿਟੀ की तरफ ਵੀ ਅਸੀਂ ਅਗਰਸਰ ਕਰ ਰਹੇ ਹਾਂ ਤਾਂ ਕਿ ਸਾਡਾ ਯੂਥ ਇਸ ਜੋ ਬੁਰਾਈ ਸੇ ਬਚ ਸਕੇ।